ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਵੇਚਣ ਵਾਲੇ 16 ਆਰੋਪੀਆਂ ਨੂੰ ਪੁਲਿਸ ਵੱਲੋਂ ਅੰਮ੍ਰਿਤਸਰ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਤੇ 2 ਦਿਨ ਦਾ ਅਦਾਲਤ ਨੇ ਪੁਲਿਸ ਨੂੰ ਰਿਮਾਂਡ ਦੇ ਦਿੱਤਾ ਹੈ ਤੇ ਰਿਮਾਂਡ ਦੌਰਾਨ ਪੁਲਿਸ ਵੱਲੋਂ ਹੁਣ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਹਨਾਂ ਆਰੋਪੀਆਂ ਦੇ ਵਿੱਚ ਸ਼ਰਾਬ ਵੇਚਣ ਵਾਲੀ ਇੱਕ ਬਜ਼ੁਰਗ ਔਰਤ ਵੀ ਸ਼ਾਮਲ ਹੈ, ਜਿਸ ਨੂੰ ਕਿ ਅਦਾਲਤ ਵਿੱਚ ਪੁਲਿਸ ਵੱਲੋਂ ਪੇਸ਼ ਕੀਤਾ ਗਿਆ ਹੈ ਤੇ ਉਸਨੇ ਮੀਡੀਆ ਦੇ ਸਾਹਮਣੇ ਵੀ ਕਬੂਲ ਕੀਤਾ ਹੈ ਕਿ ਉਸ ਦਾ ਪਤੀ ਵੀ ਸ਼ਰਾਬ ਵੇਚਦਾ ਸੀ।
ਕਿੰਨੇ ਟਾਈਮ ਤੋਂ ਵੇਚਦੇ ਨੇ? ਕਿੰਨੇ ਟਾਈਮ ਤੋਂ ਵੇਚਦੇ ਜੀ?
ਹੈਂ, ਪਹਿਲਾਂ।
ਕਿੰਨਾ ਟਾਈਮ ਹੋ ਗਿਆ ਵੇਚਦੇ?
ਉਹ ਬੱਬਾ ਜਿਹਾ ਜਿਹੜਾ ਨਾਲ ਆ।
ਨਹੀਂ, ਪਿਛਲੇ ਕਿੰਨੇ ਸਾਲਾਂ ਤੋਂ ਵੇਚ ਰਹੇ ਜੀ? ਥੱਲੇ ਥੱਲੇ ਰਹੋ।
ਮਤਲਬ ਕੌਣ ਕੌਣ ਘਰ ਕਰ ਰਹੇ ਜੀ ਕੰਮ ਕਰਦਾ ਹੈਗਾ?
ਤੁਹਾਡੇ ਘਰ ਵਾਲੇ ਦੀ ਮੌਤ ਹੋਈ ਹੈ। ਤੁਹਾਡੇ ਘਰ ਵਾਲੇ ਦੀ ਮੌਤ ਹੋਈ ਹੈ।
ਆਹ ਸਾਲ ਕੀ ਹੋਇਆ ਇਹ? ਸਾਲ ਕੀ ਹੋਇਆ?
ਕਿੰਨੇ ਪੈਸੇ ਦੀ ਸ਼ਰਾਬ ਤੁਸੀਂ ਵੇਚੀ ਹੈ ਪਿੰਡ ਦੇ ਵਿੱਚ? ਮਤਲਬ ਕੌਣ ਕੌਣ ਕਰਦਾ ਇਹ ਕੰਮ?
ਹੈਂ?
ਸ਼ਰਾਬ ਦਾ ਕੰਮ ਸ਼ਰਾਬ ਕੌਣ ਕਰਦਾ?
ਖੜ ਜਾਓ ਯਾਰ।
ਬੁੱਢਾ ਐਡਾ ਕਰਦਾ ਸੀ।
ਤੁਹਾਡੇ ਘਰ ਵਾਲੇ ਦੀ ਮੌਤ ਹੋਈ ਹੈ।
ਆਹ ਉਹ ਹੀ ਪੀਂਦਾ ਤੇ ਉਹ ਹੀ ਕਰਦਾ ਸੀ।
ਨਹੀਂ, ਤੁਸੀਂ ਨਹੀਂ ਸ਼ਰਾਬ ਵੇਚਦੇ ਸੀ?
ਉਹ ਵੇਚਦਾ ਸੀ,
ਉਹ ਯਾਰ ਮੌਤ ਹੋਈ ਨਹੀਂ।
ਮਾਰਦਾ ਸੀ ਸਾਨੂੰ।
ਸਾਥ ਦਿੱਤਾ ਜਾਂਦਾ ਜੀ ਆਪਣੇ ਘਰ ਵਾਲੇ ਦਾ ਸ਼ਰਾਬ।
ਕਹਿੰਦੇ ਕਿ ਥੈਲੀਆਂ ਦੇ ਵਿੱਚ ਤੁਸੀਂ ਸ਼ਰਾਬ ਵੇਚਦੇ ਸੀ, ਇਹ ਸੱਚੀ ਗੱਲ ਆ?
ਛੋੜ ਕਰਨ ਦਿਆ ਵਾ ਆਹ ਤੇ ਕੱਖ ਨਹੀਂ ਗਿਆ, ਤੇਰਾ ਕੀ ਲਾਇਆ
ਮਾਤਾ ਜੀ, ਮਾਤਾ ਜੀ, ਤੁਹਾਡੇ ਵੱਲੋਂ ਆਪਣੇ ਘਰ ਵਾਲੇ ਦਾ ਸਾਥ ਦਿੱਤਾ ਜਾਂਦਾ ਸੀ ਸ਼ਰਾਬ
ਸ਼ਰਾਬ ਵੇਚਣ ਦੇ ਵਿੱਚ? ਉਹ ਕਹਿੰਦੇ ਥੈਲੀਆਂ ਬਣਾ ਬਣਾ ਵੇਚਦੇ ਸੀ ਤੁਸੀਂ।
ਉਹ ਹੀ ਵੇਚਦਾ ਸੀ, ਮਾਰਦਾ ਸੀ ਸਾਨੂੰ।
ਕਿਹਨਾਂ ਨੂੰ ਮਾਰਦਾ ਸੀ?
ਸਾਨੂੰ।
ਉਦੋਂ ਆਪ ਮਰ ਗਿਆ ਉਹਦੇ।
ਜ਼ਬਰਦਸਤੀ
ਸ਼ਰਾਬ ਕਿਹਦੇ ਕੋਲ ਲੈਂਦੇ ਸੀ?
ਲੈਂਦੇ ਕਿਹਦੇ ਕੋਲ ਸੀ ਸ਼ਰਾਬ? ਮਾਤਾ ਜੀ, ਸ਼ਰਾਬ ਕਿਹਦੇ ਕੋਲ ਲੈਂਦੇ ਸੀ? ਸ਼ਰਾਬ ਕਿਹਦੇ ਕੋਲ ਲੈਂਦੇ ਸੀ?
ਆ ਜਿਹੜਾ ਫੜਿਆ ਉਹ ਹੀ ਦੇ ਕੇ ਗਿਆ।
ਕਿੰਨੀ ਸ਼ਰਾਬ ਦਿੰਦਾ ਸੀ?
ਹੈਂ?
ਉੱਧਰ ਨੂੰ ਚੱਲ, ਇੱਧਰ ਕਿੱਧਰ ਆਉਂਦੀ
ਵੀ ਆਹ ਜਿਹੜੇ ਫੜੇ ਭਗਵਾਨ ਦੇ।
ਆ? ਭਾਜੀ ਥੋੜਾ ਰਾਹ ਦਿਓ।
ਕਿੰਨੇ ਦੀ ਥੈਲੀ ਵੇਚਦੇ ਸ਼ਰਾਬ?
ਕਿੰਨੇ ਦੀ ਥੈਲੀ ਵੇਚਦੇ ਸੀ ਸ਼ਰਾਬ ਦੀ ਤੁਸੀਂ?
100 ਦੀ।
ਉਧਰ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਸੀ ਕਿ ਇਹਨਾਂ ਆਰੋਪੀਆਂ ਦਾ ਪੁਲਿਸ ਵੱਲੋਂ ਅਦਾਲਤ ਤੋਂ 10 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਲੇਕਿਨ 2 ਦਿਨ ਦਾ ਹੀ ਰਿਮਾਂਡ ਅਦਾਲਤ ਵੱਲੋਂ ਪੁਲਿਸ ਨੂੰ ਦਿੱਤਾ ਗਿਆ ਹੈ ਤੇ ਹੁਣ ਇਹਨਾਂ ਤੋਂ ਪੁੱਛਗਿੱਛ ਰਿਮਾਂਡ ਦੌਰਾਨ ਕੀਤੀ ਜਾਏਗੀ।
ਅਸੀਂ ਜੀ ਮੰਗਿਆ 10 ਦਿਨ ਦਾ ਮੰਗਿਆ, 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ।
ਕੀ ਮਤਲਬ?
ਟੋਟਲ ਕਿੰਨੇ ਬੰਦੇ ਪੇਸ਼ ਕੀਤੇ ਜੀ?
ਹਾਂਜੀ।
ਕਿੰਨੇ ਲੋਕੀ ਪੇਸ਼ ਕੀਤੇ ਗਏ?
ਹਾਲੇ ਅਸੀਂ 16 ਬੰਦੇ ਪੇਸ਼ ਕੀਤੇ ਨੇ।
16?
ਜੀ ਸਰ, ਹੋਰ ਪੈਂਡਿੰਗ ਅਰੈਸਟਾਂ ਹੈਗੀਆਂ।
ਅੱਜ 16?
ਜੀ।
ਜਿਹੜੇ ਜੈਨ ਸੀਗੇ ਪ੍ਰੋਪਰ ਤੁਹਾਡੇ ਪੇਸ਼ ਕਰਤੇ ਕਿ?
ਜੀ, ਉਹ ਆ ਰਹੇ ਨੇ ਜੀ, ਉਹ ਪੇਸ਼ ਕਰਨੇ ਹਲੇ।
ਅੱਛਾ, 16 ਪੇਸ਼।
ਜੀ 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 ਜੀ, ਹਲੇ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਆ, ਹਲੇ ਉਹ ਕੁਝ ਗੱਲਾਂ ਡਿਸਕਲੋਜ਼ ਨਹੀਂ ਕਰ ਸਕਦੇ ਅਸੀਂ।
ਕਿਹੜਾ ਮਾਮਲਾ ਆ ਰਹੀ ਸੀ ਸਰ?
ਇਹ ਆਲਰੇਡੀ ਮਾਨਯੋਗ ਡੀਆਈਜੀ ਸਾਹਿਬ ਵੱਲੋਂ ਪੀਸੀ ਕਰ ਦਿੱਤੀ ਗਈ ਹੋਈ ਆ, ਉਹਦੇ ਵਿੱਚ ਸਾਰਾ ਕੁਝ ਬਰੀਫ ਕਰ ਦਿੱਤਾ। Thank you.
Alcohol ਦਿੱਲੀੋਂ ਆ ਰਹੀ ਸੀਗੀ?
ਜੀ, ਇਹ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈ। 2 ਦਿਨ ਦਾ ਰਿਮਾਂਡ ਹੈ ਜੀ, 2 ਦਿਨ ਦਾ।
ਮੁਕੱਦਮਾ ਕਿਹੜਾ ਦਰਜ ਹੈ?
ਮੁਕੱਦਮਾ ਜੀ ਇਹਦੇ ਅਸੀਂ 42/25 ਕਰ ਦਿੱਤਾ ਹੈ।
ਸਰ, ਕਿੰਨੇ ਜਾਣੇ ਟੋਟਲ?
ਟੋਟਲ ਜੀ 16 ਜਾਣੇ ਨੇ, ਦੋ ਪੈਂਡਿੰਗ ਨੇ ਹਲੇ ਅਰੈਸਟ ਕਰ।
ਦੱਸ ਦਈਏ ਕਿ ਮਜੀਠਾ ਹਲਕੇ ਦੇ ਕਈ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਈ ਮੌਤਾਂ ਹੋਈਆਂ ਦੱਸੀਆਂ ਜਾ ਰਹੀਆਂ ਨੇ ਤੇ ਇਸ ਮਾਮਲੇ ਦੇ ਵਿੱਚ ਕਈ ਦੋਸ਼ੀ ਵੀ ਗ੍ਰਿਫਤਾਰ ਕੀਤੇ ਗਏ ਨੇ ਤੇ ਪੁਲਿਸ ਵੱਲੋਂ ਡੀਐਸਪੀ ਤੇ ਐਸਐਚਓ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਸੀ ਤੇ ਹੁਣ ਆਰੋਪੀਆਂ ਨੂੰ ਅਦਾਲਤ ਵਿੱਚ ਪੁਲਿਸ ਵੱਲੋਂ ਪੇਸ਼ ਕੀਤਾ ਗਿਆ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। Bureau report, Jagbani TV.